ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜੇ ਅਨੁਯਾਈ ਬੈਠੇ ਆ ਤੇ ਸਰਬ ਸਮਾਜ ਦੇ ਜਿਹੜੇ ਅਨੁਯਾਈ ਵੈਸੇ ਬੈਠੇ ਆ ਇੱਥੇ, ਤੇ ਐਸਸੀ ਸਮਾਜ ਨਾਲ ਜਿਹੜੇ ਸੰਬੰਧਿਤ ਸਾਰੇ ਲੋਕ ਆਪਾਂ ਬੈਠੇ ਆ, ਇਹ ਬੜੇ ਚਿੰਤਾ ਦਾ ਵਿਸ਼ਾ ਹੈ ਕਿ ਇੱਕ ਆਈਪੀਐਸ ਲੈਵਲ ਦੇ ਅਧਿਕਾਰੀ ਨਾਲ ਜੋ ਐਡੀ ਵੱਡੀ ਘਟਨਾ ਜਿਹੜੀ ਚੰਡੀਗੜ੍ਹ ਦੇ ਵਿੱਚ ਹੋਈ ਹੈ, ਇਹ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਸਾਡੇ ਲੋਕ ਅੱਜ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਇੰਨੀ ਗੱਲ ਦਾ ਅਹਿਸਾਸ ਨਹੀਂ ਹੈ ਕਿ ਇਹ ਕਿੱਡਾ ਵੱਡਾ ਮੈਟਰ ਹੈ। ਇਹ ਸਾਡੇ ਪੂਰੇ ਸਮਾਜ ਤੇ ਹਮਲਾ ਹੈ। ਤੇ ਮੈਂ ਪੂਰੇ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ ਅਤੇ ਜਿਹੜੀਆਂ ਵੀ ਉੱਤਰ ਭਾਰਤ ਦੀ ਸਟੇਟਾਂ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਸਾਡੀ ਜਿਹੜੀ ਮਹਾਪੰਚਾਇਤ ਹੈ ਉਹ ਸੈਕਟਰ ਵੀਹ ਚੰਡੀਗੜ੍ਹ ਵਿਖੇ ਸ਼੍ਰੀ ਗੁਰੂ ਰਵਿਦਾਸ ਮੰਦਿਰ ਦੇ ਵਿੱਚ, ਭਵਨ ਦੇ ਵਿੱਚ ਹੋਵੇਗੀ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਰੇ ਉੱਥੇ ਪਹੁੰਚੋ ਤੇ ਸਮਾਜ ਦੇ ਜਿਹੜੇ ਸਾਡੇ ਲੋਕ ਨੇ ਉਹ ਆ ਕੇ ਇਸ ਕਮਾਂਡ ਨੂੰ ਸੰਭਾਲਣ ਅਤੇ ਸਾਡੇ ਲੋਕਾਂ ਨੂੰ ਜਾਗਰੂਕ ਕਰਨ, ਕਿਉਂਕਿ ਸਾਡੇ ਇੱਕ ਆਈਪੀਐਸ ਲੈਵਲ ਦੇ, ਹਾਂਜੀ, ਇਹਦਾ ਸਮਾਂ ਦੁਪਹਿਰੇ ਦੋ ਵਜੇ ਦਾ ਹੋਊਗਾ। ਤੇ ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਸਮਾਜ ਇਸ ਗੱਲ ਦਾ ਫੈਸਲਾ ਲਊਗਾ, ਕਿਉਂਕਿ ਇਹ ਬਹੁਤ ਵੱਡੀ ਘਟਨਾ ਹੈ, ਕਿਉਂਕਿ ਸਾਡੇ ਨਾਲ ਲਗਾਤਾਰ ਸਾਡੇ ਸੀਜੀਆਈ ਸਾਹਿਬ ਨਾਲ ਵੀ ਇਹ ਘਟਨਾ ਹੋਈ ਹੈ। ਸਾਡੇ ਸਮਾਜ ਤੇ ਸਾਰੇ ਹਮਲੇ ਹੋ ਰਹੇ ਨੇ, ਸਾਡੇ ਨੌਜਵਾਨਾਂ ਤੇ ਧੱਕਾ ਹੋ ਰਿਹਾ ਹੈ ਤੇ ਪੰਜਾਬ ਦੇ ਵਿੱਚ ਵੀ ਘੱਟੋ ਘੱਟ ਮੋਹਾਲੀ ਜ਼ਿਲ੍ਹੇ ਦੇ ਵਿੱਚ ਅਠਾਰਾਂ ਮਸਲੇ ਆ ਜਿਹੜੇ ਅ, ਜਿਹੜੇ ਐਸਸੀ ਐਕਟ ਦੇ ਜਿਹੜੇ ਚੱਲ ਰਹੇ ਨੇ, ਉਹਨਾਂ ਤੇ ਵੀ ਕਿਸੇ ਦੇ ਵੀ ਕਾਰਵਾਈ ਨਹੀਂ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਹੋ ਰਹੀ। ਤੇ ਮੈਂ ਸਮਝਦਾ ਕਿ ਇਹ ਸਾਡੇ ਸਮਾਜ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ। ਤੇ ਕੱਲ ਨੂੰ ਸ਼੍ਰੀ ਅ, ਜਿਹੜੇ ਸਾਡੇ ਲੇਟ ਸ਼੍ਰੀ ਵਾਈ ਪੂਰਨ ਸਿੰਘ ਜੀ ਹੈ ਤੇ ਉਹਨਾਂ ਦੇ ਜਿਹੜਾ ਅ, ਉਹਨਾਂ ਨੂੰ ਹੱਕ ਦਿਵਾਉਣ ਵਾਸਤੇ ਸਾਰੇ ਆਪਾਂ ਇਕੱਠੇ ਹੋਈਏ ਤੇ ਆਈਪੀਐਸ ਅਧਿਕਾਰੀ ਨੇ ਤੇ ਇਹਨਾਂ ਨੂੰ ਇਨਸਾਫ ਆਪਾਂ ਜ਼ਰੂਰ ਦਵਾਵਾਂਗੇ। ਸਾਰਿਆਂ ਨੇ ਵੱਧ ਤੋਂ ਵੱਧ ਆਪਣੇ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰਾਓ ਤੇ ਵੱਧ ਤੋਂ ਵੱਧ ਇਨ ਇਸ ਮਸਲੇ ਨੂੰ ਆਪਾਂ ਨੈਸ਼ਨਲ ਲੈਵਲ ਤੱਕ ਪਹੁੰਚਾ ਕੇ ਇਸ ਨੂੰ, ਹਾਂ ਬਿਲਕੁਲ, ਤੁਸੀਂ ਸਾਰਿਆਂ ਨੇ ਇਹ ਜਿਹੜੀ ਮੂਵਮੈਂਟ ਹੈ ਇਸ ਨੂੰ WhatsApp ਤੇ ਪਹੁੰਚਾਉਣਾ ਹੈ ਜ਼ਰੂਰ ਅੱਗੇ ਅੱਗੇ ਤੋਂ ਅੱਗੇ, ਤਾਂ ਕਿ ਵੱਧ ਤੋਂ ਵੱਧ ਬੰਦੇ ਜਿਹੜੇ ਚੰਡੀਗੜ੍ਹ ਇਕੱਤਰਿਤ ਹੋ ਸਕਣ। ਧੰਨਵਾਦ ਜੀ। ਜੈ ਭੀਮ, ਜੈ ਭਾਰਤ।